ਬਾਬਾ ਜੀ ਬਾਬਾ ਜੀ ਆ ਦਿਖਾਓ ਇਹ ਤੋੜਾ ਵੀਡੀਓ ਆ ਇਹ ਇਕੱਠੇ ਕਿਤੇ ਦਿਖਾਓ ਆ ਦਿਖਾਓ ਬਾਬਾ ਜੀ ਆ ਦਿਖਾਓ ਕਰਕੇ ਵੀਡੀਓ ਬਣ ਲੀ ਦੱਸਿਓ ਨਾਲੇ ਪਤਾ ਨਹੀਂ ਹੁਣ ਜੀ ਹਲੇ ਤਾਂ ਕੁਝ ਪਤਾ ਨਹੀਂ ਲੱਗੂ ਕਿ ਮੁੰਡਾ ਇੱਕ ਬੰਨਣ ਆਇਆ ਸੀ ਉਹਦੇ ਬਾਹਰ ਇਹ ਦੰਗੜ ਉਹਨੇ ਵੇਖਿਆ ਵੀ ਇੱਕ ਪੰਨਾ ਸੀ ਤੇ ਪਿੰਡ ਨੇ ਇਕੱਠੇ ਹੋ ਕੇ ਵੇਖਿਆ ਸਾਰਿਆਂ ਨੇ ਪੰਚਾਇਤ ਵੀ ਆਈ ਐ ਬੰਦਾ ਕਮੇਟੀ ਵੀ ਇਹ ਹੋ ਗਈ ਆਪੀ ਤੋਂ ਨਹੀਂ ਕੋਈ ਪੂਰੇ ਪੂਰਾ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਬੇਦਬੀ ਹੈ ਪਹਿਲੇ ਪੰਨਿਆਂ ਤੋਂ ਲੈ ਕੇ ਅਖੀਰਲੇ ਰਾਗਾਂ ਕੀ ਕੋਈ ਇਸੇ ਸ਼ੱਕ ਕੀਤਾ ਜਾ ਜਾਂ ਜਾਂ ਕੋਈ ਤੁਹਾਨੂੰ ਕੋਈ ਸ਼ੱਕ ਤੇ ਹੁਣ ਹਲੇ ਕੁਝ ਵੀ ਨਹੀਂ ਕਹਿ ਸਕਦੇ ਅੱਜ ਕੱਲ ਪੁੱਛਣਾਂ ਦੇ ਨਾਲ ਵੀ ਇਹ ਕਰੀ ਜਾਂਦੇ ਆ ਕਿ ਜੇ ਤਾਂ ਮਣੀ ਫਾਇਦਾ ਕਰਦੇ ਆ ਬਸ ਦੇਖ ਰਹੇ ਆ ਨੇ ਕੀ ਕਿਹਾ ਕੀ ਕਿਹਾ ਜਾਂਦੇ ਤੁਸੀਂ ਇਹਦੇ ਬਾਰੇ ਉਹਨਾਂ ਜੀ ਮੰਗ ਕਰਦੇ ਮੰਗਰ ਪੁਲਤ ਕਾਰਵਾਈ ਕਰੇ ਆਪਣੇ ਵੱਲੋਂ ਪਿੰਡ ਤੌਰ ਤੇ ਅਸੀਂ ਗ੍ਰਹਿਣ ਕਰਨ ਦੀ ਜੇਰਾ ਦੱਸੂਗਾ 1 ਲੱਖ ਰੁਪਏ ਨਾਮ ਦਿੱਤੱਖਿਆ ਜੀ ਉਹ ਲਈ ਹੁਣੇ ਪਿੰਡ ਵਾਲਿਆਂ ਨੇ ਸਾਰਿਆਂ ਨੇ ਸਰਪੰਚ ਸਾਹਿਬ ਗੁਰਦਰਾ ਕਮੇਟੀ ਦੀ ਸਹਿਮਤੀ ਨਾਲ ਕਿ ਇਹ ਕੋਈ ਦੱਸਦਾ ਹੈ ਜੇ ਕਿਸੇ ਨੂੰ ਪਤਾ ਹੈ ਕਿੰਨੇ ਸ਼ਰਾਪਤ ਕੀਤੀ ਹੈ ਜੇ ਨਾ ਕਰ ਪਈਏ ਤੁਸੀਂ ਉਹ ਪਿੱਛਾ ਦੇਊਗਾ ਤਾਂ ਨਾਲ ਗੁੱਪਤ ਵੀ ਰੱਖਿਆ ਜਾਊਗਾ ਕਿਹੜਾ ਬਟਨ ਲਾਇਆ ਚਾਹੁੰਦੇ ਆਂ ਵਰਕੇ ਹਰ ਦੱਸੀ ਜਗ੍ਹਾ ਤੇ ਛੱਟੇ ਹੋਏ ਨੇ ਮੋਟਰ ਲੱਗ ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆਂ ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਕਿ ਉਹ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਗੁਰਤਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੂਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਬਾਕੀ ਜਿਵੇਂ ਕਰਨਗੇ ਉਹਨਾਂ ਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ ਚਲਿਆ ਦੇ ਕੀ ਪਿੰਡ ਵਾਲੇ ਸਰ ਕੀ ਜਾਂਦੇ ਕੋਈ ਬਾਹਰੋਂ ਸ਼ਾਰਦ ਦਿੱਤੇਗੀ ਜੀ ਤੁਹਾਡੇ ਕੋਲ ਫੜੇ ਨੇ ਜੀ ਤੁਸੀਂ ਕਿਰਪਾ ਕਰਕੇ ਇਹਨਾਂ ਨੂੰ ਇਹ ਸਵਾਲ ਪੁੱਛ ਲੂਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ ਪਿੰਡ ਦੀ ਕਮੇਟੀ ਸਾਡੇ ਨਾਲ ਹੱਥ